ਪੰਜਾਬ ਕਾਂਗਰਸ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ 3 ਦਿਨਾਂ ਕਿਸਾਨ ਯਾਤਰਾ ਦਾ ਅੱਜ ਆਗਾਜ਼ ਕੀਤਾ ਗਿਆ ਹੈ। ਪਹਿਲੇ ਦਿਨ ਯਾਤਰਾ ਫਰੀਦਕੋਟ ਪਹੁੰਚੀ ਹੈ। ਇਸ ਖਾਸ ਕਿਸਮ ਦੀ ਬੱਸ 'ਚ ਸਵਾਰ ਹੋ ਕੇ ਕੈਪਟਨ ਅਮਰਿੰਦਰ ਸਿੰਘ ਇੱਥੇ ਪਹੁੰਚੇ ਨੇ। ਇਸ ਦੇ ਅੱਗੇ ਲਿਖਿਆ, ਕਰਜ਼ਾ ਕੁਰਕੀ ਖਤਮ ਤੇ ਫਸਲ ਦੀ ਪੂਰੀ ਰਕਮ, ਯਾਨੀ ਕਿ ਕਿਸਾਨਾਂ ਦੇ ਨਾਲ ਰਾਬਤਾ ਕਰਨ ਦੇ ਲਈ ਕੈਪਟਨ ਕਿਸਾਨ ਯਾਤਰਾ ਦਾ ਆਗਾਜ਼ ਕੀਤਾ ਗਿਆ ਹੈ। ਇਹ ਵਿਸ਼ੇਸ਼ ਪ੍ਰਕਾਰ ਦੀ ਬੱਸ ਜਿਹੜੀ ਹੈ ਉਹ ਤਿਆਰ ਕੀਤੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਉਹ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਇਸ ਬੱਸ ਦੇ ਅੰਦਰ ਜਿਹੜੀ ਹੈ ਹਾਈਡ੍ਰੋਲਿਕ ਸਿਸਟਮ ਜਿਹੜੀ ਹੈ, ਹਾਈਡ੍ਰੋਲਿਕ ਸਿਸਟਮ ਦੀ ਇੱਕ ਜਿਹੜੀ ਸੀਟ ਹੈ ਉਹ ਤਿਆਰ ਕੀਤੀ ਗਈ ਹੈ। ਇਹ ਸੀਟ ਹੈ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ, ਹਾਈਡ੍ਰੋਲਿਕ ਸਿਸਟਮ, ਕਿਉਂਕਿ ਅੰਦਰੋਂ ਬਟਨ ਦਬਾਉਣ ਤੋਂ ਬਾਅਦ ਲਿਫਟ ਦੇ ਜ਼ਰੀਏ ਇਹ ਸੀਟ ਉੱਪਰ ਜਾਂਦੀ ਹੈ ਤੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ, ਤੁਸੀਂ ਵੇਖਿਆ ਹੋਣਾ ਕਿ ਤਸਵੀਰਾਂ 'ਚ ਜਿਹੜਾ ਹੈ ਬੱਸ ਦੀ ਛੱਤ ਦੇ ਉੱਪਰ ਇਹ ਸੀਟ ਚਲੀ ਜਾਂਦੀ ਹੈ ਤੇ ਲੋਕਾਂ ਨੂੰ ਸੰਬੋਧਨ ਕਰਦੇ ਨੇ, ਲੋਕਾਂ ਦੇ ਰੂਬਰੂ ਹੁੰਦੇ ਨੇ। ਹਾਈਡ੍ਰੋਲਿਕ ਸਿਸਟਮ ਦੇ ਨਾਲ ਇਹ ਏਅਰ ਕੰਡੀਸ਼ਨ ਬੱਸ ਤਿਆਰ ਕੀਤੀ ਗਈ ਹੈ। ਇੱਕ ਨਵੀਂ ਤਕਨੀਕ ਦੇ ਰਾਹੀਂ ਲੋਕਾਂ ਦੇ ਰੂਬਰੂ, ਯਾਨੀ ਕਿ ਆਪਣੀ ਕਾਰ ਦੀ ਸਵਾਰੀ ਛੱਡ ਕੇ ਕੈਪਟਨ ਅਮਰਿੰਦਰ ਸਿੰਘ ਇਸ ਬੱਸ 'ਚ, ਵਿਸ਼ੇਸ਼ ਪ੍ਰਕਾਰ ਦੀ ਬੱਸ ਜਿਹੜੀ ਹੈ, ਇਸ ਵਿੱਚ ਸਵਾਰ ਹੋ ਕੇ ਲੋਕਾਂ ਦੇ ਰੂਬਰੂ ਹੋਏ ਨੇ। ਕੁੱਲ 8 ਲੋਕਾਂ ਦੇ ਬਹਿਣ ਦੀ ਇਸ ਵਿੱਚ ਜਗ੍ਹਾ ਹੈ। ਬਟਨ ਦਬਾਉਂਦਿਆਂ ਹੀ ਇਹ ਸੀਟ, ਤੁਹਾਨੂੰ ਇੱਕ ਵਾਰ ਫਿਰ ਦਿਖਾਉਣਾ ਚਾਹੂੰਗਾ ਕਿ ਇਸ ਤੇ ਕੈਪਟਨ ਅਮਰਿੰਦਰ ਸਿੰਘ ਬੈਠਦੇ ਨੇ ਔਰ ਬਟਨ ਦਬਾਉਂਦਿਆਂ ਹੀ ਇਹ ਜਿਹੜੀ ਸੀਟ ਹੈ ਇਹ ਉੱਪਰ ਚਲੀ ਜਾਂਦੀ ਹੈ ਔਰ ਕੈਪਟਨ ਅਮਰਿੰਦਰ ਸਿੰਘ ਜਿਹੜੇ ਰੋਡ ਸ਼ੋਅ ਕਰਦੇ ਨੇ ਤੇ ਲੋਕਾਂ ਦੇ ਰੂਬਰੂ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਵੀ ਇਸੇ ਹੀ ਪ੍ਰਕਾਰ ਦੀ ਜਿਹੜੀ ਬੱਸ ਹੈ ਉਹਦੇ ਵਿੱਚ ਪ੍ਰਚਾਰ ਕੀਤਾ ਗਿਆ ਸੀ। ਪ੍ਰਸ਼ਾਂਤ ਕਿਸ਼ੋਰ ਦੀ ਟੀਮ ਦੇ ਵੱਲੋਂ ਇਹ ਵਿਸ਼ੇਸ਼ ਪ੍ਰਕਾਰ ਦੀ ਜਿਹੜੀ ਹੈ ਬੱਸ ਤਿਆਰ ਕੀਤੀ ਗਈ ਹੈ ਤੇ ਅੱਜ ਕੈਪਟਨ ਅਮਰਿੰਦਰ ਸਿੰਘ ਫਰੀਦਕੋਟ ਪਹੁੰਚੇ ਨੇ ਤੇ ਇਸ ਤੋਂ ਬਾਅਦ ਹੁਣ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਹੈ ਉਹ ਲੁਧਿਆਣਾ ਦਾ ਹੋਵੇਗਾ। ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਰਮਨਦੀਪ ਸੋਢੀ, Jagbani ਟੀਵੀ, ਫਰੀਦਕੋਟ।